ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪੱਚੀ ਮਈ ਦੋ ਹਜ਼ਾਰ ਪੱਚੀ ਹੈਗਾ ਅਤੇ ਕਾਫੀ ਕਿਸਾਨ ਭਰਾਵਾਂ ਨੇ ਪਨੀਰੀਆਂ ਦੇਖੋ ਤਿਆਰ ਵੀ ਕਰ ਰੱਖੀਆਂ ਨੇ। ਦਸ ਬਾਰਾਂ ਦਿਨਾਂ ਦੇ ਲਗਭਗ ਝੋਨਾ ਲੱਗਣ ਵੀ ਲੱਗ ਜਾਣਾ, ਕਿਉਂਕਿ ਵਿੱਚ ਕਿਸਾਨ ਭਰਾ ਪੰਜ ਸੱਤ ਦਿਨਾਂ ਦੀ ਤਿਆਰੀ ਕਰੀ ਬੈਠੇ ਹੈਗੇ ਆ, ਕਿਉਂਕਿ ਇੱਕ ਜੂਨ ਦੀ। ਅਤੇ ਇਸ ਸਾਲ ਹਾਈਬ੍ਰਿਡ ਕਿਸਮ ਬੈਨ ਹੋਣ ਕਰਕੇ ਕਾਫੀ ਏਰੀਏ ਦੇ ਵਿੱਚ punjabno1 supreme ਇੱਕ ਸੌ ਦਸ ਅਤੇ ਸੀ ਆਰ ਤਿੰਨ ਸੌ ਇੱਕੀ ਅਤੇ ਕੁਛ ਕੁ ਹੋਰ ਵੀ ਵਰਾਇਟੀਆਂ ਹੈਗੀਆਂ ਨੇ ਜਿਹੜੀਆਂ ਸਮੇਤ ਪਨੀਰੀ, ਕੋਈ ਵਰਾਇਟੀ ਇੱਕ ਸੌ ਪੈਂਤੀ ਦਿਨ, ਕੋਈ ਵਰਾਇਟੀ ਇੱਕ ਸੌ ਤੀਹ ਦਿਨ। ਅਤੇ ਇਹਨਾਂ ਪਨੀਰੀਆਂ ਨੂੰ ਕਾਫੀ ਕਿਸਾਨ ਭਰਾਵਾਂ ਨੇ ਇੰਨਾ ਕੁ ਅਗੇਤਾ ਤਿਆਰ ਕਰ ਲਿਆ। ਕਿਸੇ ਨੇ ਇੱਕ ਮਈ ਨੂੰ ਪਨੀਰੀ ਬੀਜੀ, ਕਿਸੇ ਨੇ ਪੰਜ ਮਈ ਨੂੰ, ਕਿਸੇ ਨੇ ਦਸ ਮਈ ਨੂੰ। ਜਿਹੜੀਆਂ ਪਨੀਰੀਆਂ ਇੱਕ ਮਈ ਤੋਂ ਲੈ ਕੇ ਦਸ ਮਈ ਤੱਕ ਬੀਜੀਆਂ ਗਈਆਂ, ਕਿਉਂਕਿ ਇਹਨਾਂ ਕਿਸਮਾਂ ਦੀ ਜਿਹੜੀ ਪਨੀਰੀ ਹੈਗੀ ਆ ਉਹ ਜੇ ਆਪਾਂ ਬਾਹਲੇ ਲਾ ਲਓ ਨਾ ਉਹ ਕਰੀਏ ਹੈ ਨਾ, ਯੂਰੀਆ ਵਗੈਰਾ ਵਧੀਆ ਪਾ ਦਈਏ, ਇੱਕ ਦੋ ਸਪਰੇਆਂ ਤੱਤ ਵਾਲੀਆਂ ਕਰ ਦਈਏ, ਤਾਂ ਹਰ ਸਾਲ ਹੀ ਦੇਖਦੇ ਹਾਂ ਚੌਵੀਵੇਂ ਪੱਚੀਵੇਂ ਦਿਨ ਪਨੀਰੀ ਲਾਉਣ ਵਾਲੀ ਹੋ ਜਾਂਦੀ ਹੈਗੀ ਆ, ਕਿਉਂਕਿ ਇਹ ਦ ਇੱਕ ਸੌ ਦਸ ਕੁ ਦਿਨ ਵਾਹਣ ਦੇ ਵਿੱਚ ਲੈਂਦੀਆਂ ਨੇ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਦੇਖੋ ਬਈ ਹੁਣ ਪਨੀਰੀਆਂ ਤਿਆਰ ਕਰ ਲਈਆਂ, ਕੋਈ ਇੱਕ ਜੂਨ ਨੂੰ ਲਾਉਣ ਨੂੰ ਤਿਆਰ ਹੈ, ਕੋਈ ਪੰਜ ਨੂੰ, ਕੋਈ ਦਸ ਨੂੰ, ਕੋਈ ਪੰਦਰਾਂ ਨੂੰ। ਮੈਂ ਤੁਹਾਨੂੰ ਇੱਥੇ ਹੀ ਦੇਖੋ ਬੇਨਤੀ ਕਰ ਜਾਂਦਾ ਵੀ ਇਸ ਇਹਨਾਂ ਵਰਾਇਟੀਆਂ ਦਾ ਜੇ ਤੁਸੀਂ, ਮੈਂ ਤੁਹਾਨੂੰ ਦੱਸਿਆ ਜਿਹੜੀਆਂ ਇੱਕ ਸੌ ਤੀਹ, ਇੱਕ ਸੌ ਤੀਹ ਦਿਨ, ਇੱਕ ਸੌ ਪੈਂਤੀ ਸਮੇਤ ਪਨੀਰੀ ਲੈਣੀ ਆ, ਜੇ ਤੁਸੀਂ ਇਹਨਾਂ ਨੂੰ ਵੀਹ ਜੂਨ ਤੋਂ ਪਹਿਲਾਂ ਲਾਉਣ ਦੀ ਕੋਸ਼ਿਸ਼ ਕਰਗੇ ਤਾਂ ਇਹ ਸਮਝ ਲਿਓ ਵੀ ਤੁਹਾਡੇ ਇੰਨੇ ਕੁ ਹੱਥ ਧਵਾ ਜਾਣਗੀਆਂ ਵਰਾਇਟੀਆਂ, ਤੁਸੀਂ ਇਹਨਾਂ ਨੂੰ ਖੇਤ ਦੇ ਵਿੱਚ ਵੜਨ ਤੱਕ ਨਹੀਂ ਦੇਣਾ ਹੈਗਾ। ਕਿਉਂਕਿ ਇਹਨਾਂ ਕਿਸਮਾਂ ਨੂੰ ਤੁਸੀਂ ਜੇ ਵੀਹ ਜੂਨ, ਪੱਚੀ ਜੂਨ, ਹੱਦ ਤੀਹ ਜੂਨ ਤੱਕ ਵੀ ਲਾਉਣੇ ਹੈਗੇ ਤਾਂ ਤੁਹਾਡੇ ਬੰਪਰ ਝਾੜ ਲੈ ਕੇ ਆਉਣਗੀਆਂ ਹੀ ਆਉਣਗੀਆਂ। ਅਤੇ ਜੇ ਤੁਸੀਂ ਇਹਨਾਂ ਨੂੰ ਬਾਹਲਾ ਅਗੇਤਾ ਲਾ ਲਿਆ, ਫਿਰ ਇਹਨਾਂ ਨੇ ਬਈ ਅਕਤੂਬਰ ਦਾ ਝੜਨ ਨਹੀਂ ਰਹਿਣਾ, ਇਹਨਾਂ ਨੇ ਪਹਿਲੀ ਹੀ ਵੱਢਣ ਦੇ ਲਈ ਰੈਡੀ ਹੋ ਜਾਣਾ, ਕਿਉਂਕਿ ਇੱਕ ਅਕਤੂਬਰ ਤੋਂ ਬੋਲੀ ਸਟਾਰਟ ਹੁੰਦੀ ਹੈ, ਨਹੀਂ ਨਹੀਂ ਕਰਦੇ ਦਸ ਬਾਰਾਂ ਅਕਤੂਬਰ ਬੋਲੀ ਆਉਂਦੇ ਆਉਂਦੇ ਲੱਗ ਜਾਂਦੇ ਹੈਗੇ ਆ। ਅਤੇ ਜੇ ਕਿਸਾਨ ਭਰਾਵਾਂ ਦੀ ਪਨੀਰੀਆਂ ਬਾਹਲੀਆਂ ਅਗੇਤੀਆਂ ਹੋ ਗਈਆਂ, ਹੁਣ ਤੋਂ ਹੀ ਫੈਸਲਾ ਲੈ ਲਓ ਜੇ ਕਿਸੇ ਦੇ ਪਨੀਰੀ ਵੱਡੀ ਹੈਗੀ ਇਹਨਾਂ ਕਿਸਮਾਂ ਦੀ, ਕਿਉਂਕਿ ਹੁਣ ਵੀ ਟਾਈਮ ਹੈਗਾ ਪੰਜ ਸੱਤ ਦਿਨ, ਤੀਹ ਤਰੀਕ ਤੱਕ ਹਾਲੇ ਪੰਜ ਛੇ ਦਿਨ ਪਏ ਹੈਗੇ ਆ, ਤੀਹ ਤਰੀਕ ਤੱਕ, ਇਕੱਤੀ ਮਈ ਤੱਕ ਤੁਸੀਂ ਇਹਨਾਂ ਦੀ ਪਨੀਰੀ ਆਰਾਮ ਦੇ ਨਾਲ ਬੀਜ ਸਕਦੇ ਹੋ। ਇਕੱਤੀ ਮਈ ਨੂੰ ਜੇ ਪਨੀਰੀ ਬੀਜ ਵੀ ਲਈ ਤੁਸੀਂ, ਪੱਚੀ ਜੂਨ ਤੀਹ ਜੂਨ ਨੂੰ ਲਾ ਤੀ, ਕੋਈ ਫਰਕ ਨਹੀਂ ਪੈਣਾ। ਵਿੱਚ ਕਿਸਾਨ ਭਰਾ ਚਾਰ ਚਾਰ ਪੰਜ ਪੰਜ ਜੁਲਾਈ ਤੱਕ ਵੀ ਲਾ ਲੈਂਦੇ ਆ, ਤਾਂ ਵੀ ਟਾਈਮ ਨਾਲ ਵੱਢੀ ਜਾਂਦੀ, ਕਿਉਂਕਿ ਇੱਕ ਸੌ ਦਸ ਦਿਨ ਬਈ ਇਹ ਵਾਹਣ ਦੇ ਵਿੱਚ ਲੈਂਦੀਆਂ ਨੇ। ਗਰਮੀ ਦੇ ਵਿੱਚ ਵਰਾਇਟੀਆਂ ਆ ਜਾਣਗੀਆਂ, ਅਗੇਤਾ ਨਸਾਰਾ ਲੈ ਜਾਣਗੀਆਂ, ਅਗੇਤੀਆਂ ਵੱਢੀਆਂ ਜਾਣਗੀਆਂ, ਇਹਨਾਂ ਨੇ ਫਿਰ ਤੁਹਾਡੇ ਖੇਤਾਂ ਦੇ ਵਿੱਚ ਦੇਖੋ ਬਈ ਝਾੜ ਨਹੀਂ ਦੇਣਾ, ਕਿਉਂਕਿ ਹੁਣ ਬਾਹਲਾ ਅਗੇਤਾ ਝੋਨਾ ਲੱਗਣਾ ਜਿਹੜਾ ਉਹ ਪੀਲੀ ਪੂਛ ਅਤੇ ਪੂਛਾ ਚੁਤਾਲੀ ਹੀ ਲੱਗਣਾ ਹੈਗਾ। ਅਤੇ ਪਹਿਲਾਂ ਕੀ ਕਰਦੇ ਆ ਆਪਣੇ ਕਿਸਾਨ ਭਰਾ, ਇੱਕ ਜੂਨ, ਪੰਜ ਜੂਨ, ਦਸ ਜੂਨ ਤੱਕ ਮੁੱਛਲ ਚੌਦਾਂ ਸੌ ਇੱਕ ਵੀ ਲਾ ਦਿੰਦੇ ਸੀ, ਅਠਾਰਾਂ ਛਿਆਸੀ ਵੀ ਲਾ ਦਿੰਦੇ ਸੀ। ਪਰ ਹੁਣ ਕਿਸਾਨ ਕੁਛ ਕੁ ਸਿਆਣੇ ਹੋ ਚੁੱਕੇ ਆ, ਕੋਈ ਕਿਸਾਨ ਵੀਹ ਜੂਨ ਨੂੰ ਲਾਉਂਦਾ, ਕੋਈ ਪੱਚੀ ਨੂੰ, ਕੋਈ ਤੀਹ ਨੂੰ।
ਕਿਉਂਕਿ ਹੁਣ ਵੀਹ ਕਿਸੇ ਨੇ ਵੀਹ ਮਈ ਨੂੰ ਪੌਦ ਬੀਜੀ ਆ, ਮੈਂ ਖੁਦ ਇੱਕੀ ਬਾਈ ਮਈ ਨੂੰ ਪੌਦ ਬੀਜੀ ਹੈਗੀ ਆ। ਵਿੱਚ ਕਿਸਾਨ ਭਰਾ ਅੱਜ ਕੱਲ੍ਹ ਵੀ ਬੀਜਣ ਨੂੰ ਤਿਆਰ ਹੈਗੇ ਆ ਬਾਸਮਤੀ ਦੀਆਂ ਪੌਦਾਂ। ਕਹਿਣ ਦਾ ਭਾਵ ਜਿਹੜੀਆਂ ਵਰਾਇਟੀਆਂ ਤੁਹਾਨੂੰ ਦੱਸੀਆਂ ਹੈਗੀਆਂ ਨੇ, ਕੋਈ ਇੱਕ ਸੌ ਤੀਹ ਦਿਨ ਲੈਂਦੀ, ਕੋਈ ਸਮੇਤ ਪਨੀਰੀ ਇੱਕ ਸੌ ਪੈਂਤੀ ਦਿਨ ਲੈਂਦੀ ਹੈਗੀ ਆ। ਤੁਸੀਂ ਇਹਨਾਂ ਨੂੰ ਲਾਉਣ ਦੀ ਜ਼ਿਆਦਾ ਕਾਹਲੀ ਨਾ ਕਰਿਓ। ਜੇ ਤੁਹਾਡਾ ਮਨ ਹੈਗਾ, ਬੀਜ ਇਹਨਾਂ ਕਿਸਮਾਂ ਦੇਖੋ ਮਹਿੰਗੇ ਮਿਲਦੇ ਆ, ਬੀਜ ਮਹਿੰਗਾ ਲੈ ਲਓਗੇ, ਤੁਹਾਡਾ ਬੱਚਤ ਹੋ ਜਾਣੀ ਹੈ। ਜੇ ਤੁਹਾਨੂੰ ਝਾੜ ਦੇ ਵਿੱਚ ਇਸ ਵਰਾਇਟੀ ਨੇ ਮਾਰਤਾ ਨਾ, ਤੁਸੀਂ ਮੁੜ ਕੇ ਖੜ੍ਹੇ ਨਹੀਂ ਹੋਣੇ, ਕਿਉਂਕਿ ਇਹ ਵਰਾਇਟੀ ਫਿਰ ਸੱਠ ਪੈਂਹਠ ਮਣ ਦੇ ਘਰਾਂ ਦੇ ਵਿੱਚ ਹੀ ਰਹਿਣੀ ਹੈ। ਜੇ ਤੁਸੀਂ ਬਾਹਲੀ ਗਤੀ ਵੀਹ ਜੂਨ ਤੋਂ ਪਹਿਲਾਂ ਲਾਉਣ ਦਾ ਇਹਨੂੰ ਫੈਸਲਾ ਲੈ ਲਿਆ, ਕੋਈ ਤੁਹਾਡਾ ਇਹਦੇ ਉੱਤੇ ਜਾਦੂ ਨਹੀਂ ਚੱਲਣਾ, ਕੋਈ ਪਨੀਰੀ ਉੱਪਰ ਜਾਦੂ ਨਹੀਂ ਚੱਲਣਾ। ਪਨੀਰੀ ਨੂੰ ਛੋਟੀ ਰੱਖ ਲਓਗੇ, ਉਮਰ ਨਹੀਂ ਘਟਾ ਸਕਦੇ ਪਨੀਰੀ ਤੁਸੀਂ, ਕਿਉਂਕਿ ਜੇ ਇਹਨਾਂ ਕਿਸਮਾਂ ਨੂੰ ਤੁਸੀਂ ਸਹੀ ਸਮੇਂ ਦੇ ਉੱਪਰ ਲਾ ਲਿਆ ਤਾਂ ਤੁਹਾਡੇ ਅੱਸੀ ਮਣ, ਪਚਾਸੀ ਮਣ, ਨੱਬੇ ਮਣ ਤੱਕ ਵੀ ਵਰਾਇਟੀਆਂ ਜਾਣਗੀਆਂ। ਪਰ ਜੇ ਇਹਨਾਂ ਕਿਸਮਾਂ ਨੂੰ ਤੁਸੀਂ ਆਪਦਾ ਦਿਮਾਗ ਲਾ ਕੇ ਨਾ, ਜੇ ਤੁਸੀਂ ਸੋਚਿਆ ਯਾਰ ਵੀ ਆਪਾਂ ਤਾਂ ਪਹਿਲਾਂ ਲਾਵਾਂਗੇ, ਪਹਿਲਾਂ ਵੱਢਾਂਗੇ, ਉਹ ਫਿਰ ਤੁਹਾਡੇ ਗਲ ਦੇ ਵਿੱਚ ਪਟਾ ਪੈਣਾ, ਤੁਹਾਡਾ ਹੀ ਨੁਕਸਾਨ ਹੋਣਾ। ਆਪਣੇ ਤਾਂ ਤੁਹਾਨੂੰ ਦੇਖ ਬੇਨਤੀ ਕਰਤੀ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈਗੀ ਆ। ਅਤੇ ਬਾਹਲੇ ਕਾਹਲਿਆਂ ਨੇ ਇਸ ਸਾਲ ਸਰਕਾਰ ਨੇ ਇੱਕ ਜੂਨ ਦਿੱਤੀ ਹੈਗੀ ਆ, ਪਰ ਆਪਾਂ ਤਾਂ ਦੇਖੀਏ ਨਾ ਵੀ ਆਪਣੇ ਵਰਾਇਟੀ ਇੱਕ ਜੂਨ ਲਾਉਣ ਵਾਲੀ ਹੈਗੀ ਆ ਜਾਂ ਨਾ ਹੈਗੀ ਆ, ਕਿਉਂਕਿ ਸਰਕਾਰ ਨੇ ਤਾਂ ਦੇਖੋ ਲਾਈਟ ਵੀ ਦੇ ਦੇਣੀ ਹੈ ਅਤੇ ਨਹਿਰੀ ਪਾਣੀ ਵੀ ਆ ਗਿਆ, ਸਾਰਾ ਕੁਛ ਸਰਕਾਰ ਨੇ ਦੇਖੋ ਆਪਾਂ ਨੂੰ ਪ੍ਰੋਵਾਈਡ ਕਰਵਾ ਤਾ। ਪਰ ਆਪਾਂ ਜਲਦਬਾਜ਼ੀ ਨਾ ਕਰੀਏ, ਜ਼ਿਆਦਾ ਕਿਤਾ ਝੋਨਾ ਨਾ ਲਾਈਏ, ਸਮੇਂ ਦੇ ਹਿਸਾਬ ਦੇ ਨਾਲ ਲਾਈਏ, ਵਰਾਇਟੀਆਂ ਦੇ ਹਿਸਾਬ ਦੇ ਨਾਲ ਲਾਈਏ। ਦੇਖੀਏ ਵੀ ਵਰਾਇਟੀਆਂ ਆਪਣੀਆਂ ਕਿੰਨੇ ਕੁ ਦਿਨ ਦੇਖੋ ਲੈਣਗੀਆਂ। ਅਤੇ ਪੀਲੀ ਪੂਛ ਪੂਛ ਚੁਤਾਲੀ ਬਾਈ ਪੰਜ ਜੂਨ ਨੂੰ ਲੱਗ ਗਈ, ਦਸ ਨੂੰ ਪੰਦਰਾਂ ਜੂਨ ਤੱਕ ਲੱਗ ਗਈ, ਹੈ ਨਾ। ਇਹਨਾਂ ਦਾ ਸਮਾਂ ਹੁੰਦਾ ਹੈਗਾ। ਪੀ ਆਰ ਸੌ ਅਠਾਰਾਂ ਹੈਗੀ ਹੈ, ਤੁਸੀਂ ਚਾਹੇ ਇਹਨੂੰ ਦਸ ਜੂਨ ਨੂੰ ਲਾਉਣ ਲੱਗ ਜਾਓ, ਕੋਈ ਦਿੱਕਤ ਨਹੀਂ। ਪਰ ਇਹਨਾਂ ਕਿਸਮਾਂ ਨੂੰ ਬਾਈ ਬਣ ਕੇ ਵੀਹ ਪੱਚੀ ਜੂਨ ਤੋਂ ਪਹਿਲਾਂ ਲਾਉਣ ਦਾ ਫੈਸਲਾ ਨਾ ਲਿਓ। ਸ਼ੁਕਰੀਆ।